ਤੇਰੀ ਅਮਰ ਕਹਾਣੀ ਨੂੰ ਰੱਬਾ ਵਿਰਲੇ ਲੋਕੀ ਜਾਣਨਗੇ।
ਤੇਰੀ ਅਮਰ ਕਹਾਣੀ ਨੂੰ ਬਿਰਲੇ ਰੱਬਾ ਜਾਣਨਗੇ।
ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ। ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ।
ਤੇਰੀ ਅਮਰ ਕਹਾਣੀ ਨੂੰ ਬਿਰਲੀ ਦੁਨੀਆ ਪੂਜੇਗੀ।
ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ। ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ।
ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ। ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ।
ਤੇਰੀਆਂ ਕਹਾਣੀਆਂ ਸੁਣਾ ਕੇ ਪਿਆਰਿਓ, ਵਿਰਲੇ ਕੋਈ ਪਹੁੰਚਣਗੇ। ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ।
ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ। ਤੇਰੀ ਅਮਰ ਕਹਾਣੀ ਤਾਈਂ ਬਿਰਲੀ ਦੁਨੀਆ ਪਹੁੰਚੂਗੀ।
ਜਿਹੜਾ ਚੋਜ ਦਿਖਾਵੇ ਮਾਲਕ, ਕੋਈ ਵਿਰਲਾ ਉਹਨੂੰ ਸਮਝੂਗਾ। ਜਿਹੜਾ ਚੋਜ ਦਿਖਾਉਂਦਾ ਮਾਲਕ, ਵਿਰਲਾ ਕੋਈ ਸਮਝੂਗਾ।
ਜਿਹੜਾ ਚੋਜ ਦਿਖਾਉਂਦਾ ਮਾਲਕ, ਵਿਰਲਾ ਕੋਈ ਸਮਝੂਗਾ। ਜਿਹੜਾ ਚੋਜ ਦਿਖਾਉਂਦਾ ਮਾਲਕ, ਵਿਰਲਾ ਕੋਈ ਸਮਝੂਗਾ।
ਜਿਹੜੇ ਤੇਰੇ ਦੁਆਰੇ ਪਹੁੰਚ ਗਏ, ਤੇਰੀਆਂ ਗੱਲਾਂ ਕਰਦੇ ਨੇ। ਤੇਰੇ ਦੁਆਰੇ ਪਹੁੰਚ ਗਏ, ਤੇਰੀ ਕਹਾਣੀ ਦੱਸਦੇ ਨੇ।
ਤੇਰੇ ਦੁਆਰੇ ਪਹੁੰਚ ਗਏ, ਤੇਰੀ ਕਹਾਣੀ ਦੱਸਦੇ ਨੇ। ਤੇਰੇ ਦੁਆਰੇ ਪਹੁੰਚ ਗਏ, ਤੇਰੀ ਕਹਾਣੀ ਦੱਸਦੇ ਨੇ।
ਪਿਆਰੇ, ਜੋ ਸੰਸਾਰ ਚ ਮਾਤ ਲੋਕ ਚ ਹੋਇਆ, ਉਹ ਅਸੀਂ ਸੁਣਾ ਰਹੇ ਹਾਂ। ਪਰ ਜੋ ਹੋਇਆ, ਇਸ ਦਾ ਵੀ ਵੱਡਾ ਦੁੱਖ ਆ ਰਿਹਾ ਹੈ। ਜੋ ਇਹਨਾਂ ਦੇ ਨਾਲ ਕਰਨ ਵਾਲੀ ਕੁਦਰਤ ਸੀ, ਉਸ ਕੁਦਰਤ ਨੂੰ ਅਸੀਂ ਸਨਮਾਨ ਕਿਵੇਂ ਕਰੀਏ? ਉਸ ਕੁਦਰਤ ਤੱਕ ਕਿਵੇਂ ਪਹੁੰਚਾਈਏ ਇਹਨਾਂ ਮਨੁੱਖਾਂ ਨੂੰ, ਇਹ ਜੀਵਾਂ ਨੂੰ? ਭਰੋਸਾ ਰੱਖ ਕੇ ਆਉਂਦੇ ਨੇ ਤੇ ਭਰੋਸਾ ਰੱਖ ਕੇ ਸੁਣਦੇ ਨੇ। ਤੇਰੇ ਤੱਕ ਪਰਮਾਤਮਾ ਗੱਲ ਪਹੁੰਚਦੀ, ਪਰ ਸਾਡੇ ਤੱਕ ਤੇਰੀ ਪਿਆਰ ਵਿਚਾਰ, ਤੇਰੀ ਕਹਾਣੀ ਸਾਡੇ ਦਿਲ ਤੱਕ ਨਹੀਂ ਪਹੁੰਚ ਰਹੀ, ਨਾ ਸਾਡੇ ਸਮਝ ਚ ਆ ਰਹੀ। ਸਾਖੀਆਂ ਹੋਈਆਂ, ਦ੍ਰਿਸ਼ਟਾਂਤ ਹੋਏ, ਦੁਨੀਆ ਤੇ ਕੰਮ ਸਾਰੇ ਹੋਏ, ਪਰ ਉਹ ਤਾਂ ਜਿਸਨੇ ਕੀਤਾ, ਉਹ ਅਸੀਂ ਕਹਿੰਦੇ ਹਾਂ ਵੀ ਕਲਯੁਗ ਨੇ ਕਰਾਇਆ ਹੈ, ਕਲਯੁਗ ਦੇ ਪੈਰੋਕਾਰ ਨੇ ਸਾਡੇ ਨਾਲ, ਉਹ ਮਨ ਬਦਲ ਕੇ ਕਰਵਾ ਰਹੇ। ਪਰ ਜਿਹੜਾ ਕੰਟਰੋਲ ਕਰ ਰਿਹਾ, ਸੰਭਾਲ ਰਿਹਾ, ਜਿਹੜਾ ਦਿਲ ਨੂੰ ਬੰਨ੍ਹੀ ਖੜਾ ਹੈ, ਜਾਂ ਸਾਡਾ ਵਿਸ਼ਵਾਸ ਬਹੁਤ ਪੱਕਾ ਤੇ ਉਹ ਵਿਸ਼ਵਾਸ ਬੰਨ੍ਹ ਕੇ ਕੰਮ ਕਰਾ ਰਿਹਾ। ਜਦ ਵਿਸ਼ਵਾਸ ਨਹੀਂ ਤਾਂ ਕੰਮ ਨਹੀਂ, ਸਾਡਾ ਦਿਲ ਨਹੀਂ ਤਾਂ ਉਹ ਕੰਮ ਨਹੀਂ ਹੋ ਸਕਦਾ। ਤੇਰੀ ਸੁਣਾਂ ਮੈਂ ਕਹਾਣੀ, ਦੁੱਖ ਲੱਗੇ ਭਾਰੀ। ਉਹ ਜਿਹਦੇ ਨਾਲ ਬੀਤੀ, ਉਹੀ ਹੁਣ ਜਾਣਦਾ। ਅਸੀਂ ਕਿਵੇਂ ਜਾਣੀਏ ਤੈਨੂੰ ਦਾਤਾ, ਉਹ ਕਿਵੇਂ ਕਹਾਣੀ ਸਿਰੇ ਤੂੰ ਲਗਾ ਦਿੱਤੀ। ਉਹ ਹਵਾਲਾ ਜੋ ਹੋਇਆ ਬੀਤਿਆ ਬੱਚਿਆਂ ਨਾਲ, ਗੁਰੂ ਸਾਹਿਬਾਨ ਨੇ ਉਸ ਅਵਸਥਾ 'ਚ ਲਿਆ ਕੇ ਉਹ ਕੰਮ ਕੀਤੇ, ਉਹ ਅਵਸਥਾ 'ਚ ਆ ਕੇ ਕੰਮ ਕੀਤੇ। ਪਰ ਅਸੀਂ ਤਾਂ ਸਮਝਣ ਵਾਲੀ ਅਵਸਥਾ ਹੀ ਨਹੀਂ ਸਾਡੀ, ਸਾਡੇ ਕੋਲ ਧਿਆਨ ਨਹੀਂ ਹੈ, ਸਾਡੇ ਕੋਲ ਕੋਈ ਵਿਚਾਰ ਨਹੀਂ ਹੈ, ਸਾਨੂੰ ਉਸ ਚੀਜ਼ ਦਾ ਗਿਆਨ ਨਹੀਂ ਹੈ। ਸਾਡੀ ਦੌੜ ਭੱਜ ਆ ਇੱਥੇ ਬਸ। ਕਿਵੇਂ ਮਿਲੀਏ ਉਹ ਤੈਨੂੰ ਦਾਤਿਆ, ਹੁਣ ਕਿਵੇਂ ਮਿਲੀਏ ਤੈਨੂੰ ਮਾਲਕਾ।
ਕਿਵੇਂ ਮਿਲੀਏ ਤੈਨੂੰ ਮਾਲਕਾ, ਕਿਵੇਂ ਮਿਲੀਏ ਤੈਨੂੰ ਮਾਲਕਾ।
ਤੇਰੀ ਕਹਾਣੀ ਨੂੰ ਉਹ ਵੀ ਲੋਕੀ ਸਮਝਣਗੇ, ਤੇ ਤੇਰੀ ਕਹਾਣੀ ਨੂੰ ਦਾਤਿਆ ਉਹੀ ਪਿਆਰੇ ਸਮਝਣਗੇ।
ਤੇਰੀ ਕਹਾਣੀ ਨੂੰ ਦਾਤਿਆ ਉਹੀ ਪਿਆਰੇ ਸਮਝਣਗੇ। ਤੇਰੀ ਕਹਾਣੀ ਨੂੰ ਦਾਤਿਆ ਉਹੀ ਪਿਆਰੇ ਸਮਝਣਗੇ।
ਦਿਲ ਚਰਨਾਂ ਤੇਰਿਆਂ ਵਿੱਚ ਰੱਖਦੇ ਨੇ, ਮਨ ਚਰਨਾਂ ਤੇਰਿਆਂ ਵਿੱਚ ਰੱਖਦੇ ਨੇ।
ਮਨ ਚਰਨਾਂ ਤੇਰਿਆਂ ਵਿੱਚ ਰੱਖਦੇ ਨੇ, ਮਨ ਚਰਨਾਂ ਤੇਰਿਆਂ ਵਿੱਚ ਰੱਖਦੇ ਨੇ।
ਉਹਨਾਂ ਕਾਲ ਨੇੜੇ ਨਾ ਆਵੇ, ਉਹਨਾਂ ਕਾਲ ਨੇੜੇ ਨਾ ਆਵੇ, ਉਹ ਉਹੀ ਤੋੜ ਨਿਭਾਉਂਦੇ ਨੇ। ਉਹ ਕਾਲ ਨੇੜੇ ਨਾ ਆਵੇ, ਉਹ ਉਹੀ ਤੋੜ ਨਿਭਾਉਂਦੇ ਨੇ।
ਕਾਲ ਨੇੜੇ ਨਾ ਆਵੇ, ਉਹੀ ਤੋੜ ਨਿਭਾਉਂਦੇ ਨੇ। ਉਹਨਾਂ ਕਾਲ ਨੇੜੇ ਨਾ ਆਵੇ, ਉਹੀ ਤੋੜ ਨਿਭਾਉਂਦੇ ਨੇ।
ਹਰਦਮ ਲਿਵ ਲੱਗੀ ਵਿੱਚ ਚਰਨਾਂ ਦੇ, ਹਰ ਦਮ ਲਿਵ ਲੱਗਦੀ, ਹਰ ਦਮ ਲਿਵ ਲੱਗੀ ਵਿੱਚ ਚਰਨਾਂ ਦੇ, ਉਹ ਮਨ ਨਾ ਡੋਲਣਗੇ। ਜੋ ਮਰਜ਼ੀ ਇੱਥੇ ਹੋ ਜੇ ਕਦੇ ਨਾ ਡੋਲਣਗੇ। ਉਹ ਜੋ ਮਰਜ਼ੀ ਭਾਈ ਹੋ ਜੇ, ਕਦੇ ਨਾ ਡੋਲਣਗੇ।
ਜੋ ਮਰਜ਼ੀ ਇੱਥੇ ਹੋ ਜੇ, ਉਹ ਕਦੇ ਨਾ ਡੋਲਣਗੇ। ਜੋ ਮਰਜ਼ੀ ਇੱਥੇ ਹੋ ਜੇ, ਉਹ ਕਦੇ ਨਾ ਡੋਲਣਗੇ।
ਉਹ ਦੁਨੀਆ ਦੇ ਵਿੱਚ ਦਿਲ ਨਾ ਜੋੜਨ, ਦੁਨੀਆ ਦੇ ਨਾਲ ਦਿਲ ਨਾ ਜੋੜਨ, ਦਿਲ ਰੱਖਦੇ ਤੇਰਿਆਂ ਚਰਨਾਂ 'ਚ। ਕਿਤੇ ਛੱਡ ਨਾ ਜਾਵੀਂ ਸਾਨੂੰ, ਕਿਤੇ ਦੂਰ ਨਾ ਕਰਨਾ ਸਾਨੂੰ, ਨਾਲ ਚਰਨੀਂ ਜੋੜ ਲੈਣਾ, ਚਰਨਾਂ ਦੇ ਜੋੜ ਲੈਣਾ। ਕਦ ਦੂਰੀ ਨਾ ਕਰਨੀ ਦਾਤਾ, ਇੱਕ ਸਾਡਾ ਇੱਥੇ ਕੋਈ ਨਾ, ਨਾਲ ਚਰਨਾਂ ਦੇ ਜੋੜ ਲਈਂ। ਤੇਰੇ ਭਰੋਸੇ ਬੈਠੇ ਦੂਰ ਨਾ ਕਰ ਦੇਵੀਂ, ਕਿਤੇ ਦੂਰੀ ਨਾ ਕਰ ਦੇਵੀਂ।
ਉਹ ਤੇਰੇ ਭਰੋਸੇ ਬੈਠੇ, ਸਾਨੂੰ ਦੂਰ ਨਾ ਕਰ ਦੇਵੀਂ। ਤੇਰੇ ਭਰੋਸੇ ਬੈਠੇ, ਸਾਨੂੰ ਦੂਰ ਨਾ ਕਰ ਦੇਵੀਂ।
ਰੱਖਾਂ ਦੁਆਰੇ ਤੇਰੇ, ਦੇਹੀ ਕਰਕੇ ਰਹਿੰਦੇ ਤੇ ਦੇਹੀ ਕਰਕੇ ਰਹਿੰਦੇ।
ਕਿਤੇ ਮਨ ਕਰਕੇ ਰਹੇ ਅਸੀਂ ਮਹਾਰਾਜ ਦੇ ਚਰਨਾਂ 'ਚ, ਮਨ ਕਰਕੇ ਸਮਝ ਗਏ ਸਾਹਿਬਜ਼ਾਦਿਆਂ ਨੂੰ, ਮਨ ਕਰਕੇ ਬਚਨ ਸਮਝ ਗਏ। ਕਹਾਣੀ ਸੁਣੀ, ਘਰ ਨੂੰ ਚਲੇ ਗਏ, ਸਾਕੇ ਸੁਣੇ, ਘਰ ਨੂੰ ਚਲੇ ਗਏ, ਹੋਈ ਗੱਲ ਸੁਣੀ, ਚਲੇ ਗਏ। ਉਹ ਜਿਹੜੀ ਅਸਲ ਕਰਨ ਵਾਲਾ ਹੈ, ਇਸ ਕੰਮ ਨੂੰ ਕਰਾਉਣ ਵਾਲਾ ਸੀ ਬੱਚਿਆਂ ਦੇ ਅੰਦਰ ਦਿਲਾਂ 'ਚ ਦੇ ਦੇ, ਉਹਨੂੰ ਅਸੀਂ ਹਰਦਮ ਇੱਕ ਸਿਮਰਨ ਨਹੀਂ ਛੱਡਣਾ। ਅਸੀਂ ਦੁਨੀਆ ਵੱਲ ਨਹੀਂ ਦੇਖਣਾ, ਅਸੀਂ ਮਕਾਨਾਂ ਵੱਲ ਨਹੀਂ ਦੇਖਣਾ, ਅਸੀਂ ਮਾਇਆ ਵੱਲ ਨਹੀਂ ਦੇਖਣਾ। ਇਹ ਸਾਰੀਆਂ ਵਸਤੂਆਂ ਨੂੰ ਛੱਡ ਚੁੱਕੇ ਸਨ। ਉਹ ਕਿਵੇਂ ਛੱਡ ਗਏ ਸਨ? ਹਰਦਮ ਸਿਮਰਨ ਕਰਨਾ, ਭਜਨ ਕਰਨਾ, ਗੁਰੂ ਦੀ ਗੱਲ ਤੋਂ ਬਿਨਾਂ ਗੱਲ ਸੁਣਨੀ ਨਹੀਂ, ਗੁਰੂ ਦੀ ਗੱਲ ਤੋਂ ਬਿਨਾਂ ਕਿਸੇ ਦੀ ਗੱਲ ਨਹੀਂ ਮੰਨਣੀ। ਜਿਹਨੂੰ ਅਸੀਂ ਗੁਰੂ ਜੀ ਕਹਿੰਦੇ ਆ ਨਾ, ਉੱਥੇ ਕਿ ਨਿਰੰਕਾਰ ਬੋਲਦਾ ਸੀ ਦੇਹ 'ਚ, ਉਹ ਨਿਰੰਕਾਰ ਦੀਆਂ ਬਚਨ ਗੱਲਾਂ ਸਾਹਿਬਜ਼ਾਦਿਆਂ ਦੇ, ਮਾਤਾ ਦੇ, ਸਾਡੇ ਸਾਹਿਬਾਂ ਦੇ, ਜਿਹੜਾ ਯੁੱਗਾਂ ਤੋਂ ਅੱਜ ਤੱਕ ਜਿਹਨੂੰ ਕਹਿੰਦੇ ਆ ਸਰੀਰ ਨਹੀਂ ਛੱਡਿਆ, ਅਲੋਪ ਨਹੀਂ ਹੋਇਆ, ਉਹ ਸਰੀਰਾਂ ਦੇ ਅੰਦਰ ਵਰਤਦਾ ਆ ਰਿਹਾ। ਪੀਰ ਫਕੀਰ ਚੋਰ ਠੱਗ ਜਿੰਨੇ ਸੀ ਮਹਾਪੁਰਸ਼ ਆਏ, ਉਹ ਜੋਤ ਨੂੰ ਕਿਤੇ ਇੱਥੇ ਦਿਮਾਗ 'ਚ ਬਿਠਾ ਲਓ, ਪ੍ਰਕਾਸ਼ ਨੂੰ, ਵੀ ਉਹਦੇ ਚੋਜ ਕਿਵੇਂ ਵਰਤ ਰਹੇ ਨੇ, ਕਿਵੇਂ ਵਰਤਾਏ ਔਰ ਮਜ਼ਬੂਤੀ ਕਿੰਨੇ ਦਿੱਤੀ ਉਸ ਵਾਹਿਗੁਰੂ ਨਿਰੰਕਾਰ ਪਰਮੇਸ਼ਰ। ਨਿਰੰਕਾਰ ਅੱਗੇ ਕੌਣ ਜਿੱਤੇ, ਕੌਣ ਖੜੇ, ਹਾਰ ਗਏ ਕੌਣ? ਜਿਹੜੇ ਕਿ ਖੁਦਾ ਨੂੰ ਫਰੇਬਾਂ ਨਾਲ ਖੁਸ਼ ਕਰਦੇ ਸੀ, ਜ਼ੁਲਮ ਕਰਕੇ ਕਹਿੰਦੇ ਖੁਦਾ ਕਹਿੰਦਾ ਇਹ ਕੰਮ ਕਰੋ ਤੇ ਮੈਂ ਖੁਸ਼ ਹਾਂ। ਖੁਦਾ ਨੇ ਕਿਹਾ ਇਸ ਖੁਦੀ ਨੂੰ, ਇਸ ਪਾਪ ਨੂੰ ਮੈਂ ਖਤਮ ਕਰ ਦਿਆਂਗਾ।
ਖੁਦਾ ਨੇ ਕਿਹਾ, ਇਹ ਖੁਦੀ ਤੇ ਇਸ ਪਾਪ ਨੂੰ, ਜ਼ੁਲਮ ਨੂੰ ਮੈਂ ਨਾ ਬੱਚਿਆਂ ਰਹਾਂਗਾ, ਬੱਚਿਆਂ ਨੂੰ ਮਜ਼ਬੂਤੀਆਂ। ਇਹ ਬੱਚੇ ਡੋਲਣਗੇ ਨਹੀਂ, ਡਰਨਗੇ ਨਹੀਂ, ਕੁਛ ਮੰਗਣਗੇ ਨਹੀਂ, ਨਾ ਭੁੱਖ, ਨਾ ਠੰਡ, ਨਾ ਰਜਾਈ, ਨਾ ਤਲਾਈ, ਨਾ ਖਾਣ ਨੂੰ ਕੁਛ ਮੰਗਣਗੇ। ਜਿੱਥੇ ਮੈਂ ਵਰਤ ਰਿਹਾ ਹਾਂ, ਬੇਪਰਵਾਹ ਰਹਿਣਗੇ। ਉਹ ਮਨੁੱਖ ਕੌਣ ਨੇ? ਉਹ ਵਿਰਲੇ ਹੋਣਗੇ, ਵਿਰਲੇ। ਇੱਥੇ ਤੱਕ ਆਉਣਾ ਬੜਾ ਔਖਾ ਜੀ। ਮੈਂ ਸੁਣਿਆ ਸਭ ਕੁਝ, ਪਰ ਮੇਰੇ ਦਿਲ ਨੂੰ ਜਦੋਂ ਗੱਲ ਚੱਲਦੀ ਸੀ ਨਾ, ਉਸ ਬੰਦੇ ਨੇ ਕੀਤੀ, ਉਸ ਬੰਦੇ ਨੇ ਜ਼ੁਲਮ ਕਰਿਆ। ਨਹੀਂ, ਬੰਦੇ ਕਿਸੇ ਨੇ ਕੁਛ ਨਹੀਂ ਕੀਤਾ, ਉਹ ਵਾਹਿਗੁਰੂ ਨੇ ਖੁਦ ਆਪ ਹੀ ਕੀਤਾ ਸੀ। ਇਹ ਕਾਹਦੇ ਵਾਸਤੇ ਕੀਤਾ? 18 ਨਰਕ ਰਾਜੇ ਜਨਕ ਨੇ ਖਾਲੀ ਕੀਤੇ, ਕਰਵਾਏ ਭਗਤੀ ਨਾਲ, ਆਪਣੀ ਕਮਾਈ ਨਾਲ। ਸਾਨੂੰ ਛੁਡਵਾਇਆ ਕਾਹਦੇ ਨਾਲ? ਸਿਮਰਨ, ਨਾਮ, ਵਿਸ਼ਵਾਸ ਪਰਮਾਤਮਾ ਗੁਰੂ ਤੇ ਸੀ। ਇੱਕ ਗੁਰੂ, ਇੱਕ ਪਰਮਾਤਮਾ ਜਿਹੜੀ ਸ੍ਰਿਸ਼ਟੀ ਦੇ ਉੱਤੇ ਮਾਲਕ, ਵਾਅਦੇ ਕੀਤੇ ਹੋਏ ਮਹਾਪੁਰਸ਼ ਆਏ। ਪਰਮਾਤਮਾ ਨੇ ਕਿਹਾ ਮੈਂ ਮਹਾਪੁਰਸ਼ਾਂ ਨੂੰ ਭੇਜਾਂਗਾ, ਪਰ ਉਹਨਾਂ ਨੂੰ ਤਕਲੀਫਾਂ ਬਹੁਤ ਆਉਣਗੀਆਂ। ਜਿਹੜੇ ਬੰਦੇ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ, ਨਹੀਂ ਜੁੜੇ, ਇਹ ਮਹਾਪੁਰਸ਼ਾਂ ਨੂੰ ਸਤਾਉਣਗੇ ਬਹੁਤ। ਪਰ ਅਖੀਰ ਰਾਜਾ ਮੈਂ ਉਹਨਾਂ ਦੇ ਨਾਲ ਰਹਿਣਾ ਪਊ, ਤਕਲੀਫਾਂ ਮੈਨੂੰ ਵੀ ਨਾਲ ਝੱਲਣੀਆਂ ਪੈਣਗੀਆਂ। ਨਿਰੰਕਾਰ ਕਹਿੰਦਾ, ਜਦੋਂ ਮੈਨੂੰ ਦੁੱਖ ਆਵੇਗਾ ਫਿਰ ਮੈਂ ਉਸ ਚੀਜ਼ ਦਾ ਨਾਸ਼ ਕਰ ਦਿਆ ਕਰਾਂਗਾ। ਸਾਡੀ ਬੰਦਗੀ ਨਹੀਂ, ਸਾਡਾ ਪਿਆਰ ਨਹੀਂ, ਸਾਡਾ ਸਿਮਰਨ ਨਹੀਂ, ਸਾਨੂੰ ਕੌਣ ਛਡਾਊਗਾ? ਸਾਨੂੰ ਕੌਣ ਬਚਾਊਗਾ? ਮਰੇ ਹੋਏ ਦੀ ਅਰਦਾਸ, ਮਰੇ ਹੋਏ ਨੂੰ ਸੱਚਖੰਡ, ਜਿਉਂਦਾ ਸੱਚ ਨਾਲ ਨਾ ਸੱਚਖੰਡ ਗਿਆ, ਨਾ ਮਾਂ ਗੁਜਰੀ, ਨਾ ਬੱਚੇ ਯਾਦ। ਉਹ ਸੱਚਾ ਪੁਰਖਾ ਸੱਚਾ ਬਣ, ਲੋਕਾਂ ਨੂੰ ਨਾ ਝੂਠ ਨੂੰ ਸੱਚ ਬਣਾ ਬਣਾ ਕੇ ਦਿਖਾ। ਅਣਜਾਣ ਦੁਨੀਆ ਬਹੁਤ ਜ਼ਿਆਦਾ ਉਲਝ ਚੁੱਕੀ ਹੈ, ਇਹ ਦੁਨੀਆ ਥੱਲੇ ਹੀ ਘੁੰਮਦੀ ਫਿਰ ਰਹੀ ਹੈ।
ਅੱਜ ਉਸ ਸਰਹਿੰਦ ਦੇ ਅੰਦਰ ਉਹ ਕੌਤਕ ਨਿਰੰਕਾਰ ਵਾਹਿਗੁਰੂ ਨੇ ਕੀਤੇ ਬੱਚਿਆਂ ਦੇ ਰੂਪ 'ਚ। ਇਹ ਸਰਹੰਦ ਨੂੰ, ਇਹ ਜ਼ੁਲਮ ਦੀਆਂ ਦੀਵਾਰਾਂ ਨੂੰ ਢਾਹ ਕੇ ਉਹਨਾਂ ਦਾ ਮਲੀਆਮੇਟ ਕਰਕੇ ਨਿਰੰਕਾਰ ਦਾ ਝੰਡਾ ਝੂਲਦਾ ਹੈ, ਉਹ ਵਾਹਿਗੁਰੂ ਦਾ ਝੰਡਾ ਝੂਲਦਾ ਹੈ। ਬੱਚਿਆਂ ਦਾ ਨਾਮ ਚੱਲਦਾ ਹੈ, ਬੱਚਿਆਂ ਨੂੰ ਉੱਚੇ ਕੀਤਾ ਗਿਆ, ਦਾਦੀ ਨੂੰ ਉੱਚੇ ਕੀਤਾ ਗਿਆ, ਗੁਰੂ ਗੋਬਿੰਦ ਸਿੰਘ ਨੂੰ ਉੱਚੇ ਮੰਨਿਆ ਗਿਆ ਨਿਰੰਕਾਰ ਦੀ ਜੋਤ ਕਰਕੇ। ਵਾਹਿਗੁਰੂ ਦੀ ਜੋਤ ਸੀ, ਪ੍ਰਕਾਸ਼ ਰੂਪੀ ਸਭ। ਕਿਉਂ ਨਹੀਂ ਕਹਿ ਰਹੇ ਉਹਨੂੰ ਬੈਕ ਸਾਈਡ ਤੇ ਮਹਾਰਾਜ ਨੂੰ, ਨਿਰੰਕਾਰ ਵਾਹਿਗੁਰੂ ਨੂੰ, ਜਿਹਨੂੰ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਅਮਰ ਸਮਝਦੇ, ਉਹ ਸਾਖੀ ਨਹੀਂ, ਉਹ ਸਾਖੀਆਂ ਬਣਾ ਕੇ, ਉਹ ਮਹਾਪੁਰਸ਼ਾਂ 'ਚ ਵਰਤ ਕੇ, ਉਹ ਦੁੱਖ ਝੱਲ ਕੇ ਮਹਾਪੁਰਸ਼ਾਂ ਦੇ ਝੰਡੇ ਝੁਲਾਏ, ਦੁੱਖ ਝੱਲੇ ਮਹਾਪੁਰਸ਼ਾਂ ਨੇ ਤੇ ਨਿਰੰਕਾਰ ਨੇ ਨਾਲ ਵਾਹਿਗੁਰੂ ਨੇ। ਉਸ ਵਾਹਿਗੁਰੂ ਨੂੰ ਜਾਣ ਲਓ ਥੋੜਾ ਬਹੁਤਾ। ਇੱਥੇ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਆਕੜ ਜਾਂਦੇ ਹੋ, ਮਾੜੀਆਂ ਮਾੜੀਆਂ ਗੱਲਾਂ ਪਿੱਛੇ ਤੁਸੀਂ ਸਰੀਕੇ ਬਣਾ ਕੇ ਬੈਠ ਜਾਂਦੇ ਹੋ। ਅੱਜ ਨਿਗਾਹ ਮਾਰੋ, ਕਬੀਰ ਸਾਹਿਬ, ਰਵਿਦਾਸ ਸਾਹਿਬ, ਗੁਰੂ ਨਾਨਕ ਸਾਹਿਬ ਝੰਡਾ ਝੁਲਾ ਗਏ, ਇਹਨਾਂ ਲਈ ਲੰਗਰ ਚਲਾ ਗਏ। ਉਸੇ ਸਾਰਾ ਕੁਝ ਛਕ ਕੇ ਕੋਈ ਸ਼ੋਸ਼ੇਬਾਜ਼ੀ ਨਹੀਂ ਕਰਨੀ ਚਾਹੀਦੀ। ਜੇ ਕਿਸੇ ਮੁਲਕ ਦੇ ਬੰਦਿਆਂ ਨੇ ਕਹਿ ਦਿੱਤਾ, ਤੂੰ ਅੱਜ ਇਹ ਕੱਪੜੇ ਪਾ ਲੈ, ਤੂੰ ਆਹ ਕੰਮ ਕਰ ਲੈ, ਦੁਨੀਆ ਨੂੰ ਦਿਖਾ ਲੈ, ਪਰ ਵਾਹਿਗੁਰੂ ਤਾਂ ਨਹੀਂ ਦੇਖ ਰਿਹਾ, ਉਹ ਤਾਂ ਜਾਣਦਾ ਹੀ ਹੈ ਨਾ। ਉਸ ਤੋਂ ਬਾਅਦ ਭਾਵੇਂ ਲਾਹ ਦੇ। ਇਹ ਜੋ ਡਰਾਮਾ ਹੈ, ਨਾਟਕ ਕਰ ਰਹੇ ਹਾਂ, ਔਰ ਵਾਹਿਗੁਰੂ ਨੂੰ ਅਸੀਂ ਆਮ ਸਮਝ ਕੇ ਚੱਲ ਰਹੇ ਹਾਂ, ਪਰ ਇੱਕ ਦਿਨ ਲੇਖਾ ਤਾਂ ਜ਼ਰੂਰ ਦੇਣਾ ਪੈਣਾ ਹੈ। ਜਦੋਂ ਲੇਖਾ ਮੰਗਿਆ।